ਪਤੀ ਪਤਨੀ, ਮਾਂ ਅਤੇ ਧੀ, ਇੱਕ ਦਾਦਾ ਅਤੇ ਪੋਤੀ, ਇਹਨਾਂ ਸਭ ਦੀ ਜਾਨ ਇੱਕੋ ਝਟਕੇ ਦੇ ਵਿੱਚ ਸੜਕ ਹਾਦਸਿਆਂ ਦੇ ਵਿੱਚ ਗਈ ਅਤੇ ਇਸ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਇੱਕ ਦੁਖਦ ਘਟਨਾ ਇਸ ਪਰਿਵਾਰ ਦੇ ਨਾਲ ਵਾਪਰ ਗਈ, ਜਿੱਥੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸੀ, ਉੱਥੇ ਹੀ ਜਵਾਨ ਮੁੰਡੇ ਦੀ ਜਾਨ ਚਲੀ ਗਈ। ਆਪਣੀ ਮੰਗੇਤਰ, ਇੱਕ ਦੋਸਤ ਅਤੇ ਉਸ ਦੀ ਪਤਨੀ ਨੂੰ ਲੈ ਕੇ ਸਾਹਿਲ ਨਾਮ ਦਾ ਮੁੰਡਾ ਥਾਰ ਦੇ ਵਿੱਚ ਸਵਾਰ ਹੋ ਕੇ ਮੋਹਾਲੀ ਦੇ ਵੱਲ ਸ਼ਾਪਿੰਗ ਕਰਨ ਦੇ ਲਈ ਆਉਂਦਾ ਹੈ। 3 ਮਹੀਨੇ ਬਾਅਦ ਇਸ ਮੁੰਡੇ ਦਾ ਵਿਆਹ ਹੋ ਜਾਣਾ ਸੀ, ਉਸ ਦੀ ਮੰਗੇਤਰ ਨਾਲ ਹੀ ਸੀ। ਦੋਵੇਂ ਜਾਣੇ ਖੁਸ਼ੀ ਦੀਆਂ ਗੱਲਾਂ ਕਰ ਰਹੇ ਸੀ ਅਤੇ ਵਿਆਹ ਦੀ ਸ਼ਾਪਿੰਗ ਕਰਨ ਤੋਂ ਬਾਅਦ ਜਦੋਂ ਵਾਪਸ ਉਹ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ 86 ਸੈਕਟਰ ਦੇ ਵਿੱਚ ਸੜਕ ਪੁੱਟੀ ਹੋਈ ਸੀ, ਜਿਸ ਦੇ ਕਾਰਨ ਨੇੜੇ ਹੀ ਇੱਕ ਟੋਇਆ ਬਣਿਆ ਸੀ। ਉਸ ਟੋਏ ਦੇ ਵਿੱਚ ਇਹ ਥਾਰ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਸਾਹਿਲ ਨੇ ਦਮ ਤੋੜ ਦਿੱਤਾ। ਇੱਕ ਦੁਖਦ ਘਟਨਾ ਇਸ ਪਰਿਵਾਰ ਦੇ ਨਾਲ ਵਾਪਰ ਗਈ, ਜਿੱਥੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸੀ, ਉੱਥੇ ਹੀ ਜਵਾਨ ਮੁੰਡੇ ਦੀ ਜਾਨ ਚਲੀ ਗਈ। ਇਸ ਮੁੰਡੇ ਦੀ ਤਸਵੀਰ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਇਹੀ ਕਿਹਾ ਕਿ ਸਾਨੂੰ ਸਾਵਧਾਨੀ ਦੇ ਨਾਲ ਜਾਣਾ ਚਾਹੀਦਾ ਹੈ, ਖਾਸ ਕਰ ਇਹੋ ਜਿਹੇ ਮੌਕਿਆਂ ਤੇ, ਇਹੋ ਜਿਹੇ ਦਿਨਾਂ ਦੇ ਵਿੱਚ ਜਦੋਂ ਤੁਹਾਡਾ ਵਿਆਹ ਘਰ ਦੇ ਵਿੱਚ ਰੱਖਿਆ ਹੋਇਆ ਹੋਵੇ ਤੇ ਦੂਸਰੇ ਪਾਸੇ ਤੁਸੀਂ ਆਪਣੇ ਪੂਰੇ ਪਰਿਵਾਰ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਗੱਡੀ ਦੇ ਵਿੱਚ ਕਿਤੇ ਜਾ ਰਹੇ ਹੋ। ਪਰ ਇਹ ਸਾਰੀ ਘਟਨਾ ਆਖਿਰਕਾਰ ਵਾਪਰੀ ਕਿਉਂ ਹੈ? ਕਿ ਇਸ ਨੂੰ ਸਿਰਫ ਇੱਕ ਦੁਰਭਾਗ ਸਮਝ ਲਿਆ ਜਾਵੇ, ਮਾੜੀ ਕਿਸਮਤ ਮੰਨ ਲਿਆ ਜਾਵੇ ਅਤੇ ਇਸ ਨੂੰ ਇਸ ਤਰ੍ਹਾਂ ਹੀ ਬਰਦਾਸ਼ਤ ਕਰ ਲਿਆ ਜਾਵੇ? ਨਹੀਂ। ਦਰਅਸਲ ਜਦੋਂ ਵੀ ਸੜਕ ਤੇ ਇਹ ਹਾਦਸੇ ਹੁੰਦੇ ਨੇ ਤਾਂ ਉਸ ਦੇ ਪਿੱਛੇ ਦੇ ਕਈ ਕਾਰਨ ਹੁੰਦੇ ਨੇ। ਕਈ ਵਾਰ ਤਾਂ ਆਪਾਂ ਇਹ ਕਹਿ ਦਿੰਦੇ ਹਾਂ ਕਿ ਜਾਣ ਵਾਲਾ ਵਿਅਕਤੀ ਹੀ ਓਵਰ ਸਪੀਡ ਜਾ ਰਿਹਾ ਸੀ, ਇਸ ਕਰਕੇ ਉਸ ਦੇ ਨਾਲ ਹਾਦਸਾ ਹੋਇਆ। ਪਰ ਕਈ ਵਾਰੀ ਲੋਕ ਆਪਣੇ ਰਾਹੇ ਜਾ ਰਹੇ ਹੁੰਦੇ ਨੇ, ਪਰ ਦੂਜੇ ਪਾਸੇ ਤੋਂ ਆ ਰਹੇ ਕਿਸੇ ਟਰੱਕ ਜਾਂ ਫਿਰ ਇਹੋ ਜਿਹੇ ਵਾਹੀਕਲ ਦੇ ਕਾਰਨ ਇਹ ਹਾਦਸੇ ਵਾਪਰ ਜਾਂਦੇ ਨੇ, ਜਿਸ ਦੇ ਕਾਰਨ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪੈਂਦੀ ਹੈ। ਪਿਛਲੇ ਇੱਕ ਮਹੀਨੇ ਦੇ ਵਿੱਚ ਹੀ ਅਜਿਹੀਆਂ ਕਈ ਖਬਰਾਂ ਸਾਹਮਣੇ ਆਈਆਂ ਜਿੱਥੇ ਇੱਕੋ ਪਰਿਵਾਰ ਦੇ ਦੋ ਜਾਂ ਫਿਰ ਦੋ ਤੋਂ ਵੱਧ ਜਾਣਿਆਂ ਦੀ ਜਾਨ ਸਿਰਫ ਇਸ ਕਰਕੇ ਗਈ ਕਿਉਂਕਿ ਦੂਸਰਾ ਬੰਦਾ ਇਹਨਾਂ ਟ੍ਰੈਫਿਕ ਰੂਲਸ ਨੂੰ ਫੋਲੋ ਨਹੀਂ ਕਰ ਰਿਹਾ ਸੀ, ਕਿਉਂਕਿ ਸੜਕ ਤੇ ਕਿਤੇ ਮੁਰੰਮਤ ਦਾ ਕੰਮ ਚੱਲ ਰਿਹਾ ਸੀ, ਕਿਤੇ ਧੂਏ ਦੇ ਉੱਠਣ ਦੇ ਕਾਰਨ ਇਹ ਸਾਰੇ ਹਾਦਸੇ ਹੋਏ, ਕਿਤੇ ਟਰੱਕ ਵਾਲੇ ਦੇ ਵੱਲੋਂ ਨਸ਼ਾ ਕੀਤਾ ਹੋਇਆ ਸੀ। ਪਤੀ ਪਤਨੀ, ਮਾਂ ਅਤੇ ਧੀ, ਇੱਕ ਦਾਦਾ ਅਤੇ ਪੋਤੀ, ਇਹਨਾਂ ਸਭ ਦੀ ਜਾਨ ਇੱਕੋ ਝਟਕੇ ਦੇ ਵਿੱਚ ਸੜਕ ਹਾਦਸਿਆਂ ਦੇ ਵਿੱਚ ਗਈ ਅਤੇ ਇਸ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਇਹ ਇਸ ਕਰਕੇ ਕਿਹਾ ਜਾ ਰਿਹਾ ਹੈ ਕਿਉਂਕਿ ਰਾਹਗੀਰਾਂ ਦੇ ਵੱਲੋਂ ਇਹ ਦੱਸਿਆ ਗਿਆ ਸੀ ਕਿ ਇਹਨਾਂ ਦਾ ਕੋਈ ਕਸੂਰ ਨਹੀਂ। ਪੁਲਿਸ ਦੇ ਵੱਲੋਂ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਉਸ ਦੇ ਵਿੱਚ ਵੀ ਇਹੀ ਆਇਆ ਕਿ ਨਾ ਤਾਂ ਇਹ ਵਿਅਕਤੀ ਓਵਰ ਸਪੀਡ ਸੀ ਅਤੇ ਨਾ ਹੀ ਇਹਨਾਂ ਦੇ ਵੱਲੋਂ ਕੋਈ ਅਣਗਹਿਲੀ ਕੀਤੀ ਗਈ ਸੀ। ਬੀਤੇ ਦਿਨੀ ਵੀ ਖਬਰ ਸਾਹਮਣੇ ਆਈ ਜਿੱਥੇ ਇੱਕ ਪਿਓ ਆਪਣੀ ਧੀ ਨੂੰ ਕਾਲਜ ਛੱਡਣ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਅਜਿਹਾ ਹਾਦਸਾ ਹੋਇਆ, ਜਿਹੜੇ ਵੱਡੇ ਵਾਹਨ ਹੁੰਦੇ ਨੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ ਅਤੇ ਉਸ ਦੇ ਵਿੱਚ ਇਸ ਧੀ ਦੀ ਵੀ ਜਾਨ ਗਈ ਹੈ ਅਤੇ ਪਿਓ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ।
ਹੁਣ ਜਿਹੜਾ ਮੋਹਾਲੀ ਦੇ ਵਿੱਚ 86 ਸੈਕਟਰ ਦੇ ਵਿੱਚ ਇਹ ਸਾਰਾ ਇੰਸੀਡੈਂਸ ਹੋਇਆ, ਇਸ ਨੂੰ ਲੈ ਕੇ ਹੁਣ ਪਰਚਾ ਕਰਨਾ ਕਿਸ ਤੇ ਬਣਦਾ ਸੀ? ਪਰਿਵਾਰਕ ਮੈਂਬਰਾਂ ਸਮੇਤ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਦੇਖਿਆ ਗਿਆ, ਥਾਰ ਦੇ ਵਿੱਚ ਬੈਠੀ ਮੰਗੇਤਰ ਅਤੇ ਉਸਦੇ ਦੋਸਤ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਇਹ ਸਿੱਧੇ ਤੌਰ ਤੇ ਅਣਗਹਿਲੀ ਉਸ ਠੇਕੇਦਾਰ ਦੀ ਬਣਦੀ ਹੈ, ਜੋ ਕਿ ਇਸ ਤਰ੍ਹਾਂ ਸੜਕ ਦਾ ਮੁਰੰਮਤ ਕਰਵਾ ਰਹੇ ਸੀ। ਇੱਕ ਪਾਸੇ ਕੰਮ ਚੱਲ ਰਿਹਾ ਸੀ, ਦੂਸਰੇ ਪਾਸੇ ਟੋਇਆ ਸੀ ਅਤੇ ਉਸੇ ਟੋਏ ਦੇ ਵਿੱਚ ਉਹਨਾਂ ਦੀ ਥਾਰ ਪਲਟੀ ਅਤੇ ਸਾਹਿਲ ਦੀ ਜਾਨ ਚਲੀ ਗਈ, ਜਿਸ ਮੁੰਡੇ ਦਾ ਵਿਆਹ ਰੱਖਿਆ ਹੋਇਆ ਸੀ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਠੇਕੇਦਾਰ ਦੇ ਖਿਲਾਫ ਇਹ ਮਾਮਲਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਰਜ ਕਰਵਾਇਆ ਗਿਆ। ਕਿਹਾ ਗਿਆ ਕਿ ਇਹ ਸਿੱਧੇ ਤੌਰ ਤੇ ਉਹਨਾਂ ਦੀ ਹੀ ਅਣਗਹਿਲੀ ਹੈ। ਜਦੋਂ ਵੀ ਕੋਈ ਸੜਕ ਤੇ ਚੱਲਦਾ ਹੈ ਤਾਂ ਇਸ ਦੇ ਵਿੱਚ ਇੱਕ ਨਹੀਂ ਸਗੋਂ ਕਈ ਗੱਲਾਂ ਦਾ ਖਿਆਲ ਰੱਖਣਾ ਪੈਂਦਾ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਸਿਰਫ ਉਹਨਾਂ ਬੱਚਿਆਂ ਨੂੰ ਹੀ ਜਿਨ੍ਹਾਂ ਦੀ ਉਮਰ 18 ਸਾਲ ਤੋਂ ਵੱਧ ਹੋ ਗਈ, ਉਹਨਾਂ ਨੂੰ ਹੀ ਵਾਹੀਕਲ ਦੇਵੋ। ਇਹੋ ਜਿਹੇ ਵਾਹੀਕਲ ਹੋਣੇ ਚਾਹੀਦੇ ਨੇ ਜਿਨ੍ਹਾਂ ਦੀ ਕਿ ਸਪੀਡ ਥੋੜ੍ਹੀ ਘੱਟ ਹੀ ਰੱਖੀ ਜਾਵੇ ਤਾਂ ਬਿਹਤਰ ਹੋਵੇਗਾ। ਓਵਰ ਸਪੀਡ ਹਮੇਸ਼ਾ ਸਭ ਤੋਂ ਵੱਧ ਕਾਰਨ ਬਣਦਾ ਹੈ ਕਿਸੇ ਦੀ ਜਾਨ ਲੈਣ ਦਾ। ਜੇਕਰ ਆਪਾਂ ਪੰਜਾਬ ਦੇ ਵਿੱਚ ਹੋ ਰਹੇ ਇਹਨਾਂ ਹਾਦਸਿਆਂ ਦਾ ਗ੍ਰਾਫ ਚੈੱਕ ਕਰੀਏ ਤਾਂ ਉਹ ਵੀ ਇਹੀ ਦਰਸਾਉਂਦਾ ਹੈ। ਓਵਰ ਸਪੀਡ ਦੇ ਨਾਲ ਨਾਲ ਦੂਸਰੇ ਨੰਬਰ ਤੇ ਨਸ਼ਾ ਵੀ ਇਸ ਦਾ ਇੱਕ ਕਾਰਨ ਹੈ। ਜਿਹੜੇ ਲੋਕ, ਜਿਹੜੇ ਟਰੱਕ ਡਰਾਈਵਰ ਹੁੰਦੇ ਨੇ, ਦਿਨ ਰਾਤ ਟਰੱਕ ਚਲਾਉਂਦੇ ਨੇ, ਉਹਨਾਂ ਦਾ ਇੱਕ ਟਾਈਮ ਪੀਰੀਅਡ, ਟਾਈਮ ਲਿਮਿਟ ਹੁੰਦੀ ਹੈ ਕਿ ਇੰਨੇ ਸਮੇਂ ਦੇ ਵਿੱਚ ਉਹਨਾਂ ਨੇ ਇੱਕ ਰਾਜ ਤੋਂ ਦੂਸਰੇ ਰਾਜ ਦੇ ਵਿੱਚ ਪਹੁੰਚਣਾ ਹੈ। ਬੱਸਾਂ ਵਾਲਿਆਂ ਦਾ ਵੀ ਇਹੀ ਹਾਲ ਹੈ ਕਿ ਫਿਕਸ ਟਾਈਮ ਤੇ ਬੱਸ ਅੱਡੇ ਦੇ ਵਿੱਚ ਪਹੁੰਚਣ ਦੀ ਖਾਤਰ ਉਹ ਸੜਕ ਤੇ ਇਸ ਤਰ੍ਹਾਂ ਜਾਂਦੇ ਨੇ ਜਿਵੇਂ ਕਿ ਹਵਾ ਦੇ ਵਿੱਚ ਗੱਡੀਆਂ ਚਲਾ ਰਹੇ ਹੋਣ। ਤਾਂ ਖੈਰ, ਇਹ ਸੜਕਾਂ ਹੁਣ ਤੱਕ ਕਿੰਨੀਆਂ ਹੀ ਜਾਨਾਂ ਲੈ ਚੁੱਕੀਆਂ ਨੇ। ਹੁਣ ਤੱਕ ਦਾ ਕੋਈ ਵੀ ਅਖਬਾਰ ਇਹੋ ਜਿਹਾ ਨਹੀਂ ਹੋਣਾ ਜਿਸ ਦੇ ਵਿੱਚ ਹਾਦਸੇ ਦੇ ਵਿੱਚ, ਸੜਕ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਨਾ ਗਈ ਹੋਵੇ।
ਹਾਂਜੀ, ਇਹ ਕੱਲ੍ਹ ਸਾਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਸੀ ਕਿ ਸਾਹਿਲ ਨਾਂ ਦਾ ਵਿਅਕਤੀ, ਮੁੰਡਾ ਜਿਹੜਾ 27 ਸਾਲ ਜਿਹਦੀ ਉਮਰ ਹੈ, ਵੀ ਉਹਦੀ ਇੱਕ ਥਾਰ ਪਲਟਣ ਦੇ ਨਾਲ ਐਕਸੀਡੈਂਟ ਡੈਥ ਹੋ ਗਈ ਹੈ। ਤੇ ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ, ਇੱਕ ਸੈਕਟਰ 86 ਦੇ ਨਾਲ ਇੱਕ ਰੋਡ ਵਾਈਡਨਿੰਗ ਦਾ ਕੰਮ ਚੱਲ ਰਿਹਾ, ਜਿਹੜਾ ਕਿ ਐਸਐਸ ਬਿਲਡਰਸ ਨਾਂ ਦੇ ਕੰਟਰੈਕਟਰ ਜਿਨ੍ਹਾਂ ਕੋਲ ਇਹ ਕੰਮ ਹੈ ਜੀ, ਜਿਨ੍ਹਾਂ ਦੇ ਅੱਗੇ ਸਬਸਿਡਰੀ ਕੋਈ ਕੰਪਨੀਆਂ ਦਾ ਕੋਈ ਕੰਮ ਹੈ, ਤੇ ਉਹਨਾਂ ਨੇ ਵਿਦਆਊਟ ਐਨੀ ਪ੍ਰੀਕਾਸ਼ਨਰੀ ਮੈਜਰਸ ਨਾ ਤਾਂ ਉੱਥੇ ਕੋਈ ਟੇਪਿੰਗ ਕੀਤੀ ਹੈ, ਨਾ ਕੋਈ ਬੈਰੀਕੇਡ, ਨਾ ਕੋਈ ਰੋਡ ਸਾਈਨਸ ਲਾਏ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਅੱਗੇ ਕੰਸਟਰਕਸ਼ਨ ਚੱਲ ਰਹੀ ਹੈ। ਤੇ ਉਹ ਜਦੋਂ ਗੱਡੀ ਰਾਤ ਨੂੰ ਆਪਦੀ ਫਿਓਂਸੇ, ਚਾਰ ਜਾਣੇ, ਮਤਲਬ ਦੋ ਕਪਲਸ ਆ ਰਹੇ ਸੀ ਆਪਦੇ ਵਿਆਹ, ਮੁੰਡੇ ਦਾ 3 ਮਹੀਨੇ ਬਾਅਦ ਵਿਆਹ ਸੀ, ਉਹ ਤਿਆਰੀਆਂ ਕਰਕੇ, ਉਹਨੇ ਸ਼ਾਪਿੰਗ ਕਰਕੇ ਆ ਰਹੇ ਸੀ, ਤਾਂ ਉਹਦੀ ਉਹ ਖੱਡੇ ਦੇ ਵਿੱਚ ਜਿਹੜੀ ਗੱਡੀ ਇੰਬੈਲੈਂਸ ਹੋਣ ਨਾਲ ਗੱਡੀ ਪਲਟ ਗਈ ਤੇ ਜਿਹੜਾ ਡਰਾਈਵ ਕਰ ਰਿਹਾ ਸੀ ਮੁੰਡਾ, ਉਹਦੀ ਡੈਥ ਹੋ ਗਈ ਹੈ ਜੀ। ਇਹਦੇ 'ਚ ਅਸੀਂ ਇਹਦੀ ਮਦਰ ਵਿਜੇ ਕੁਮਾਰੀ, ਉਹਨਾਂ ਦੀ ਸਟੇਟਮੈਂਟ ਲੈ ਕੇ ਐਸਐਸ ਬਿਲਡਰਸ ਨਾਮ ਦੇ ਕੰਟਰੈਕਟਰ ਨੇ, ਜਿਨ੍ਹਾਂ ਕੋਲ ਇਹ ਸਾਰੇ ਇਸ ਰੋਡ ਦਾ ਕੰਟਰੈਕਟ ਹੈ, ਉਹਨਾਂ ਦੇ ਉੱਤੇ ਐਫਆਈਆਰ ਦਰਜ ਕਰਤੀ। FIR number 329 dated 18/11/2024 under sections 106 ਜ਼ਿਮਨ 1 BNS ਅਤੇ 198 ਮੋਟਰ ਵਹੀਕਲ ਐਕਟ, ਇਹ ਦੋਨਾਂ ਧਾਰਾਵਾਂ ਦੇ ਅੰਡਰ ਅਸੀਂ ਇਹਦੀ ਮਤਲਬ ਕਿ ਐਫਆਈਆਰ ਦਰਜ ਕਰਤੀ ਹੈ ਤੇ ਉਹਦੀ ਜਲਦ ਤੋਂ ਜਲਦ ਉਹਦੀ ਅਰੈਸਟ ਪਾ ਲਈ ਜਾਵੇਗੀ।
ਪਤੀ ਪਤਨੀ, ਮਾਂ ਅਤੇ ਧੀ, ਇੱਕ ਦਾਦਾ ਅਤੇ ਪੋਤੀ, ਇਹਨਾਂ ਸਭ ਦੀ ਜਾਨ ਇੱਕੋ ਝਟਕੇ ਦੇ ਵਿੱਚ ਸੜਕ ਹਾਦਸਿਆਂ ਦੇ ਵਿੱਚ ਗਈ ਅਤੇ ਇਸ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਸੀ।
ਇੱਕ ਦੁਖਦ ਘਟਨਾ ਇਸ ਪਰਿਵਾਰ ਦੇ ਨਾਲ ਵਾਪਰ ਗਈ, ਜਿੱਥੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸੀ, ਉੱਥੇ ਹੀ ਜਵਾਨ ਮੁੰਡੇ ਦੀ ਜਾਨ ਚਲੀ ਗਈ। ਆਪਣੀ ਮੰਗੇਤਰ, ਇੱਕ ਦੋਸਤ ਅਤੇ ਉਸ ਦੀ ਪਤਨੀ ਨੂੰ ਲੈ ਕੇ ਸਾਹਿਲ ਨਾਮ ਦਾ ਮੁੰਡਾ ਥਾਰ ਦੇ ਵਿੱਚ ਸਵਾਰ ਹੋ ਕੇ ਮੋਹਾਲੀ ਦੇ ਵੱਲ ਸ਼ਾਪਿੰਗ ਕਰਨ ਦੇ ਲਈ ਆਉਂਦਾ ਹੈ। 3 ਮਹੀਨੇ ਬਾਅਦ ਇਸ ਮੁੰਡੇ ਦਾ ਵਿਆਹ ਹੋ ਜਾਣਾ ਸੀ, ਉਸ ਦੀ ਮੰਗੇਤਰ ਨਾਲ ਹੀ ਸੀ। ਦੋਵੇਂ ਜਾਣੇ ਖੁਸ਼ੀ ਦੀਆਂ ਗੱਲਾਂ ਕਰ ਰਹੇ ਸੀ ਅਤੇ ਵਿਆਹ ਦੀ ਸ਼ਾਪਿੰਗ ਕਰਨ ਤੋਂ ਬਾਅਦ ਜਦੋਂ ਵਾਪਸ ਉਹ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ 86 ਸੈਕਟਰ ਦੇ ਵਿੱਚ ਸੜਕ ਪੁੱਟੀ ਹੋਈ ਸੀ, ਜਿਸ ਦੇ ਕਾਰਨ ਨੇੜੇ ਹੀ ਇੱਕ ਟੋਇਆ ਬਣਿਆ ਸੀ। ਉਸ ਟੋਏ ਦੇ ਵਿੱਚ ਇਹ ਥਾਰ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਸਾਹਿਲ ਨੇ ਦਮ ਤੋੜ ਦਿੱਤਾ। ਇੱਕ ਦੁਖਦ ਘਟਨਾ ਇਸ ਪਰਿਵਾਰ ਦੇ ਨਾਲ ਵਾਪਰ ਗਈ, ਜਿੱਥੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸੀ, ਉੱਥੇ ਹੀ ਜਵਾਨ ਮੁੰਡੇ ਦੀ ਜਾਨ ਚਲੀ ਗਈ। ਇਸ ਮੁੰਡੇ ਦੀ ਤਸਵੀਰ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਇਹੀ ਕਿਹਾ ਕਿ ਸਾਨੂੰ ਸਾਵਧਾਨੀ ਦੇ ਨਾਲ ਜਾਣਾ ਚਾਹੀਦਾ ਹੈ, ਖਾਸ ਕਰ ਇਹੋ ਜਿਹੇ ਮੌਕਿਆਂ ਤੇ, ਇਹੋ ਜਿਹੇ ਦਿਨਾਂ ਦੇ ਵਿੱਚ ਜਦੋਂ ਤੁਹਾਡਾ ਵਿਆਹ ਘਰ ਦੇ ਵਿੱਚ ਰੱਖਿਆ ਹੋਇਆ ਹੋਵੇ ਤੇ ਦੂਸਰੇ ਪਾਸੇ ਤੁਸੀਂ ਆਪਣੇ ਪੂਰੇ ਪਰਿਵਾਰ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਗੱਡੀ ਦੇ ਵਿੱਚ ਕਿਤੇ ਜਾ ਰਹੇ ਹੋ। ਪਰ ਇਹ ਸਾਰੀ ਘਟਨਾ ਆਖਿਰਕਾਰ ਵਾਪਰੀ ਕਿਉਂ ਹੈ? ਕਿ ਇਸ ਨੂੰ ਸਿਰਫ ਇੱਕ ਦੁਰਭਾਗ ਸਮਝ ਲਿਆ ਜਾਵੇ, ਮਾੜੀ ਕਿਸਮਤ ਮੰਨ ਲਿਆ ਜਾਵੇ ਅਤੇ ਇਸ ਨੂੰ ਇਸ ਤਰ੍ਹਾਂ ਹੀ ਬਰਦਾਸ਼ਤ ਕਰ ਲਿਆ ਜਾਵੇ? ਨਹੀਂ। ਦਰਅਸਲ ਜਦੋਂ ਵੀ ਸੜਕ ਤੇ ਹਾਦਸੇ ਹੁੰਦੇ ਨੇ ਤਾਂ ਉਸ ਦੇ ਪਿੱਛੇ ਦੇ ਕਈ ਕਾਰਨ ਹੁੰਦੇ ਨੇ। ਕਈ ਵਾਰ ਤਾਂ ਆਪਾਂ ਇਹ ਕਹਿ ਦਿੰਦੇ ਹਾਂ ਕਿ ਜਾਣ ਵਾਲਾ ਵਿਅਕਤੀ ਹੀ ਓਵਰ ਸਪੀਡ ਜਾ ਰਿਹਾ ਸੀ, ਇਸ ਕਰਕੇ ਉਸ ਦੇ ਨਾਲ ਹਾਦਸਾ ਹੋਇਆ। ਪਰ ਕਈ ਵਾਰੀ ਲੋਕ ਆਪਣੇ ਰਾਹੇ ਜਾ ਰਹੇ ਹੁੰਦੇ ਨੇ, ਪਰ ਦੂਜੇ ਪਾਸੇ ਤੋਂ ਆ ਰਹੇ ਕਿਸੇ ਟਰੱਕ ਜਾਂ ਫਿਰ ਇਹੋ ਜਿਹੇ ਵਾਹੀਕਲ ਦੇ ਕਾਰਨ ਇਹ ਹਾਦਸੇ ਵਾਪਰ ਜਾਂਦੇ ਨੇ, ਜਿਸ ਦੇ ਕਾਰਨ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪੈਂਦੀ ਹੈ। ਪਿਛਲੇ ਇੱਕ ਮਹੀਨੇ ਦੇ ਵਿੱਚ ਹੀ ਅਜਿਹੀਆਂ ਕਈ ਖਬਰਾਂ ਸਾਹਮਣੇ ਆਈਆਂ ਜਿੱਥੇ ਇੱਕੋ ਪਰਿਵਾਰ ਦੇ ਦੋ ਜਾਂ ਫਿਰ ਦੋ ਤੋਂ ਵੱਧ ਜਾਣਿਆਂ ਦੀ ਜਾਨ ਸਿਰਫ ਇਸ ਕਰਕੇ ਗਈ ਕਿਉਂਕਿ ਦੂਸਰਾ ਬੰਦਾ ਇਹਨਾਂ ਟ੍ਰੈਫਿਕ ਰੂਲਸ ਨੂੰ ਫੋਲੋ ਨਹੀਂ ਕਰ ਰਿਹਾ ਸੀ, ਕਿਉਂਕਿ ਸੜਕ ਤੇ ਕਿਤੇ ਮੁਰੰਮਤ ਦਾ ਕੰਮ ਚੱਲ ਰਿਹਾ ਸੀ, ਕਿਤੇ ਧੂਏ ਦੇ ਉੱਠਣ ਦੇ ਕਾਰਨ ਇਹ ਸਾਰੇ ਹਾਦਸੇ ਹੋਏ, ਕਿਤੇ ਟਰੱਕ ਵਾਲੇ ਦੇ ਵੱਲੋਂ ਨਸ਼ਾ ਕੀਤਾ ਹੋਇਆ ਸੀ। ਪਤੀ ਪਤਨੀ, ਮਾਂ ਅਤੇ ਧੀ, ਇੱਕ ਦਾਦਾ ਅਤੇ ਪੋਤੀ, ਇਹਨਾਂ ਸਭ ਦੀ ਜਾਨ ਇੱਕੋ ਝਟਕੇ ਦੇ ਵਿੱਚ ਸੜਕ ਹਾਦਸਿਆਂ ਦੇ ਵਿੱਚ ਗਈ ਅਤੇ ਇਸ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਇਹ ਇਸ ਕਰਕੇ ਕਿਹਾ ਜਾ ਰਿਹਾ ਹੈ ਕਿਉਂਕਿ ਰਾਹਗੀਰਾਂ ਦੇ ਵੱਲੋਂ ਇਹ ਦੱਸਿਆ ਗਿਆ ਸੀ ਕਿ ਇਹਨਾਂ ਦਾ ਕੋਈ ਕਸੂਰ ਨਹੀਂ। ਪੁਲਿਸ ਦੇ ਵੱਲੋਂ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਉਸ ਦੇ ਵਿੱਚ ਵੀ ਇਹੀ ਆਇਆ ਕਿ ਨਾ ਤਾਂ ਇਹ ਵਿਅਕਤੀ ਓਵਰ ਸਪੀਡ ਸੀ ਅਤੇ ਨਾ ਹੀ ਇਹਨਾਂ ਦੇ ਵੱਲੋਂ ਕੋਈ ਅਣਗਹਿਲੀ ਕੀਤੀ ਗਈ ਸੀ। ਬੀਤੇ ਦਿਨੀ ਵੀ ਖਬਰ ਸਾਹਮਣੇ ਆਈ ਜਿੱਥੇ ਇੱਕ ਪਿਓ ਆਪਣੀ ਧੀ ਨੂੰ ਕਾਲਜ ਛੱਡਣ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਅਜਿਹਾ ਹਾਦਸਾ ਹੋਇਆ, ਜਿਹੜੇ ਵੱਡੇ ਵਾਹਨ ਹੁੰਦੇ ਨੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ ਅਤੇ ਉਸ ਦੇ ਵਿੱਚ ਇਸ ਧੀ ਦੀ ਵੀ ਜਾਨ ਗਈ ਹੈ ਤੇ ਪਿਓ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਹੁਣ ਜਿਹੜਾ ਮੋਹਾਲੀ ਦੇ ਵਿੱਚ 86 ਸੈਕਟਰ ਦੇ ਵਿੱਚ ਇਹ ਸਾਰਾ ਇਨਸੀਡੈਂਸ ਹੋਇਆ, ਇਸ ਨੂੰ ਲੈ ਕੇ ਹੁਣ ਪਰਚਾ ਕਰਨਾ ਕਿਸ ਤੇ ਬਣਦਾ ਸੀ? ਪਰਿਵਾਰਕ ਮੈਂਬਰ।